ਜੇ ਕਿਸੇ ਵੀਰ ਨੇ ਭਰਤ ਪਵਾਉਣੀ ਹੋਵੇ ਤਾਂ ਇਹ ਬਾਈ ਜੀ ਨਾਲ ਲਿੰਕ ਕਰ ਲਿਓ। ਇਹ ਭੱਪਾ ਮੰਡੀ ਕਲਾਂ ਤੋਂ। ਇਹ ਬਾਈ ਦੇ ਕੋਲ ਆਪਦੀ ਜੇਸੀਬੀ ਹੈ ਅਤੇ ਭਰਤ ਦਾ ਕੰਮ ਹੀ ਕਰਦੇ ਨੇ ਇਹ। ਮਿੱਟੀ ਨੂੰ ਪੱਧਰ ਕਰਨਾ, ਸਾਰਾ ਕੁਛ, ਸਾਰੇ ਸਾਧਨ ਇਹਨਾਂ ਦੇ ਆਪਦੇ ਨੇ। ਮਿੱਟੀ ਪਾਉਣੀ, ਲਿਆਉਣੀ, ਕਰਨੀ, ਭਰਤ ਦਾ ਸਾਰਾ ਠੇਕਾ ਸਿਸਟਮ ਵੀ ਹੋ ਜਾਂਦਾ, ਟਰਾਲੀ ਦੇ ਹਿਸਾਬ ਨਾਲ ਵੀ ਕਰ ਲੈਂਦੇ ਨੇ, ਉੱਕਾ ਪੁੱਕਾ ਵੀ ਕਰ ਲੈਂਦੇ ਨੇ। ਜਿਵੇਂ ਵੀ ਤੁਹਾਨੂੰ ਲੋਟ ਹੋਵੇ ਇਹਨਾਂ ਨਾਲ ਭਰਤ ਦਾ ਠੇਕਾ ਕਰਨਾ, ਭਰਤ ਪਵਾਉਣੀ ਹੈ ਕਿਸੇ ਵੀਰ ਨੇ ਵੀ ਤਾਂ ਪਵਾ ਸਕਦਾ। ਦੇਖੋ, ਇੱਥੇ ਭਰਤ ਪਾ ਰਹੇ ਨੇ। ਤਕਰੀਬਨ ਇਹ ਜਗ੍ਹਾ 'ਚ ਬਾਰਾਂ ਫੁੱਟ ਦੇ ਕਰੀਬ ਭਰਤ ਪੈਣੀ ਹੈ ਅਤੇ ਇਹ ਵੀਰ ਪਾ ਰਹੇ ਨੇ। ਕਿਸੇ ਨੇ ਵੀ ਹੋਰ ਕਿਸੇ ਵੀਰ ਨੂੰ ਭਰਤ ਦੀ ਲੋੜ ਹੋਵੇ ਤਾਂ ਮੈਂ ਨਾ ਨੰਬਰ ਸਕਰੀਨ 'ਤੇ ਦੇ ਦੂੰਗਾ, ਤਾਂ ਇਹਨਾਂ ਲਿੰਕ ਕਰਕੇ ਤੁਸੀਂ ਭਰਤ ਇਹਨਾਂ ਨੂੰ ਪਵਾ ਸਕਦੇ ਹੋ ਭੱਪਾ ਮੰਡੀ ਕਲਾਂ ਵਾਲੇ ਤੋਂ। ਅਤੇ ਕੋਈ ਰੇਟ ਵੀ ਵਾਜਬ ਨੇ ਇਹਨਾਂ ਦੇ ਬਾਕੀਆਂ ਨੂੰ, ਅਤੇ ਇਸ ਕਰਕੇ ਤੁਸੀਂ ਇਹਨਾਂ ਨਾਲ ਲਿੰਕ ਕਰ ਲਿਓ। ਮੰਡੀ ਕਲਾਂ ਤੋਂ ਨੇ ਬਾਈ ਜੀ ਇਹ। ਸਾਰੇ ਸਾਧਨ ਇਹਨਾਂ ਕੋਲੇ ਭਰਨ ਦੇ, ਲਾਉਣ ਦੇ, ਖਿਲਾਰਨ ਦੇ, ਪੱਧਰ ਕਰਨ ਦੇ, ਸਾਰਾ ਕੁਛ ਸਿਸਟਮ ਇਹਨਾਂ ਦੇ ਕੋਲੇ ਹੈ।